ਕਿਸਬਤੀ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਇਸ ਇੱਕ ਇੰਡੀਪੈਂਡੈਂਟ ਦੇਸ਼ ਤੇ ਖਾਲਸਾ ਸਰਕਾਰ ਤੇ ਰਾਜ ਕਰਦਾ ਸੀ ਪਾਰਲੀਮੈਂਟ ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਰਦ ਮੁਜਾਹਿਦ ਸਾਹ ਪ੍ਰਤਾਪ ਸਿੰਘ ਕਹਿੰਦੇ ਤਾਂ ਬਾਕੇ ਮੇਰਾ ਖਿਆਲ ਹੈ ਗੁਰੂ ਮਹਾਰਾਜ ਸਾਹਿਬ ਮੇਰ ਕਰਨ ਆਪਣੀ ਸਰਕਾਰ ਆਈ ਤੇ ਇਹਦੇ ਵਾਲੇ ਬੈਂਚ ਨੂੰ ਵੀ ਚੰਗੀ ਤਰ੍ਹਾਂ ਸਾਨੂੰ ਧਵਾਣਾ ਪੈਣਾ ਜਿਵੇਂ ਬੈਂਚ ਤੇ ਇਹਨੇ 5 ਸਾਲ ਆਪਣਾ ਪਿਛਾ ਲਾ ਕੇ ਰੱਖਿਆ ਉਹਨੂੰ ਚੰਗੀ ਤਰ੍ਹਾਂ ਦਵਾਈ ਮਾਰ ਕੇ ਛੜਕਾ ਕਰਾ ਕੇ ਜਿਸ ਤਰ੍ਹਾਂ ਵਾ ਝੋਨੇ ਵਿੱਚੋਂ ਨਦੀਨ ਕੱਢੀਦਾ ਐ ਇਸ ਤਰ੍ਹਾਂ ਹੀ ਸਾਨੂੰ ਕੋਈ ਇਹਨੂੰ ਉਸ ਬੈਂਚ ਨੂੰ ਪਵਿੱਤਰ ਕਰਨਾ ਪੈਣਾ ਉਹ ਮੇਰੇ ਤੁਹਾਨੂੰ ਮੈਂ ਯਾਦ ਕਰਾਣਾ ਚਾਹਨਾ ਇਹ ਮਾਨਸਾ ਸ਼ਹਿਰ ਸੀ ਬਰਨਾਲਾ ਸੌਰੀ ਬਰਨਾਲੇ ਸ਼ਹਿਰ ਆਪਣੀ ਪਿਛਲੇ 2021 ਕੇਜਰੀਵਾਲ ਨੇ ਇੱਕ ਵੱਡਾ ਇਕੱਠ ਜਸਾਜ ਹੋਇਆ ਇਸ ਤੋਂ ਵੀ ਵੱਧ ਉੱਥੇ ਆਦਮੀ ਇਕੱਠੇ ਕੀਤੇ ਤੇ ਜਦੋਂ ਪੁੱਛਿਆ ਕਿ ਮਕਸਦ ਕੀ ਹੈ ਇਕੱਠ ਦਾ ਕਹਿਣ ਲੱਗੇ ਜੀ ਬਹੁਤ ਵੱਡਾ ਐਲਾਨ ਅਸੀਂ ਪੰਜਾਬ ਦਾ ਲੋਕ ਖੇਤੇ ਚ ਕਰਨ ਨੂੰ ਨਵੀਂ ਪਾਲਿਸੀ ਪੰਜਾਬੀਆਂ ਦੇ ਹੱਕ ਚ ਲੈ ਕੇ ਆਏ ਨੇ ਇੱਕੋ ਦਮ ਕੀ ਵੇਖਿਆ ਭਗਵੰਤ ਤੇ ਇਹਨਾਂ ਦੇ ਮਾਤਾ ਜੀ ਵੀ ਸਟੇਜ ਤੇ ਆ ਗਏ ਫਿਰ ਕੇਜਰੀਵਾਲ ਸਾਹਿਬ ਨੇ ਆਵਾਜ਼ ਦਿੱਤੀ ਕਿ ਹੁਣ ਉઠੋ ਭਗਵੰਤ ਜੀ ਸਮੁੱਚੇ ਪੰਜਾਬ ਨੂੰ ਹੱਥ ਕੜਾ ਕਰਕੇ ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਪ੍ਰਮਾਤਮਾ ਨੂੰ ਹਜ਼ਰ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸੌ ਖਾਓ ਕਿ ਅੱਜ ਤੋਂ ਬਾਅਦ ਮੈਂ ਨਿਸ਼ਾਨੀ ਕਦੀ ਕਰਾਂ ਇਸ ਆਦਮੀ ਨੇ ਹਜ਼ਾਰਾਂ ਦੇ ਇਕੱਠ ਬਰਨਾਲੇ ਸ਼ਹਿਰ ਦੇ ਵਿੱਚ 2021 ਦੇ ਵਿੱਚ ਆਪਣੇ ਮਦਰ ਦੇ ਮਾਂ ਜਿਹੜੀ ਹੁੰਦੀ ਹੈ ਪ੍ਰਮਾਤਮਾ ਦਾ ਰੂਪ ਹੁੰਦਾ ਪ੍ਰਮਾਤਮਾ ਦਾ ਰੂਪ ਸੱਚਾ ਬੰਦਾ ਤੇ ਕਦੀ ਕਿਸੇ ਦੀ ਮੇਰੇ ਵੀਰੋ ਆਪਾਂ ਇਹ ਇਕੱਠੇ ਹੋ ਕੇ ਇਹੋ ਜਿਹੇ ਬੰਦ ਜਿਹਦੇ ਨਾਂ ਵਿੱਚ ਸਿੰਘ ਨਹੀਂ ਬਦਕਿਸਮਤੀ ਵੇਖੋ ਦਸਿਆਵਾਂ ਗੁਰੂਆਂ ਦੀ ਧਰਤੀ ਤੇ ਖੜੇ ਦਸਮ ਪਿਤਾ ਨੇ ਸਾਨੂੰ ਇਹ ਲਿਬਾਸ ਦਿੱਤਾ ਸਾਨੂੰ ਇਹ ਪਛਾਣ ਦਿੱਤੀ ਸਾਨੂੰ ਸਿੰਘ ਇਸ ਦੇ ਨਾਂ ਵਿੱਚ ਸਿੰਘ ਐ ਨਹੀਂ ਦੇ ਨਾਂ ਇਹਦਾ ਭਗਤ ਸਿੰਘ ਹੈ ਲਈ ਤੇ ਪਹਿਲੀ ਵਾਰ ਹੋਇਆ 75 ਸਾਲਾਂ ਚ ਕਿ ਦਸਤਾਰ ਥੱਲੇ ਕੇਸ ਐ ਨਹੀਂ ਦਸਤਾਰ ਥੱਲੇ ਕੇਸ ਐ ਨਹੀਂ ਨਾਂ ਵਿੱਚ ਸਿੰਘ ਐ ਨਹੀਂ ਮਾਂ ਦੇ ਹੱਥ ਤੇ ਸਿਰ ਤੇ ਹੱਥ ਰੱਖ ਕੇ ਝੂਠੀ ਸੌਂ ਖਾਣ ਵਾਲਾ 2:30 ਵਜੇ ਜਿਹੜਾ ਮੀਟ ਡਾਊਨ ਹੋ ਜਾਂਦਾ ਇਹ ਐਸ ਕਸਮ ਦੇ ਲੋਕਾਂ ਨੂੰ ਅਸੀਂ ਪੰਜਾਬ ਦੀ ਚੀਫ ਮਿਨਿਸਟਰਸ਼ਿਪ ਦੇ ਦਿੱਤੀ ਮੇਰੇ ਵੀਰੋ ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਨਾ ਐਸੇ ਕੇਜਰੀਵਾਲ ਦਾ ਕਹਿਣਾ ਤੁਹਾਡੇ ਸਾਹਮਣੇ ਇਹਨਾਂ ਨੇ ਵਚਨ ਦਿੱਤਾ ਸੀ ਕਿ ਸਾਡੇ ਗੁਰੂਆਂ ਦੇ ਨਾਲ ਬੇਦਬੀਆਂ ਜਿਹੜੀਆਂ ਹੋਈਆਂ ਨੇ ਕੇਜਰੀਵਾਲ ਨੇ ਨਾਲ ਖਲਾਰਿਆ ਸੀ ਸੱਜੇ ਹੱਥ ਭਗਵੰਤ ਖੱਬੇ ਹੱਥ ਖਲਾਰਿਆ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਮੈਨੂੰ ਬੜਾ ਅਫਸੋਸ ਆ ਚੰਗਾ ਬੰਦਾ ਸੀ ਕੁਮਰ ਵਿਜੇ 13 ਸਾਲ ਦੇ ਉਹ ਵੀ ਆਈਪੀਐਸ ਦੀ ਨੌਕਰੀ ਰਹਿੰਦੀ ਸੀ ਆਈਜੀ ਸੀ ਡੀਜੀ ਹੋਣਾ ਸੀ ਐਸਟੇਮ ਡਾਇਰੈਕਟਰ ਜਨਰਲ ਹੋਣਾ। ਕਿਤੇ ਸਾਡੀ ਵਾਰੀ ਆਂਦੀ ਤੇ ਪੁਲਿਸ ਚੰਦਾ ਮੈਂ ਤੁਹਾਨੂੰ ਯਕੀਨ ਦਿਵਾਣਾ ਕੁੰਮਰ ਵਿਜੇ ਪ੍ਰਤਾਪ ਕੋਈ ਭਗਵੰਤ ਅਸੀਂ ਅੰਦਰ ਤੋਂ ਆਣਾ ਸੀ। ਚਲੋ ਉਹਦੀ ਬਦਕਿਸਮਤੀ ਇਹਨਾਂ ਦੇ ਕਹਨੇ 'ਚ ਆ ਗਿਆ। ਇਹਨੂੰ ਵਾਦਾ ਕੀਤਾ ਮੈਨੂੰ ਆਪ ਕੁੰਮਰ ਨੇ ਦੱਸਿਆ ਮੈਨੂੰ ਆਪ ਕਿ ਬਾਜੋਸਾ ਮੈਨੂੰ ਵਾਦਾ ਕੀਤਾ ਸੀ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾਵਾਂਗਾ। ਤਾਨੂੰ ਹੋਮ ਦਾ ਮਹਿਕਮਾ ਦਵਾਂਗਾ ਜਿਹੜਾ ਰੰਦਾਵਾ ਸਾਹਿਬ ਕੋਲ ਤੇ ਗੱਲ ਕਹੀ ਸੀ ਕਿ ਜਿਹੜੀ ਬਰਗਾੜੀ ਤੇ ਬਹਿਬਲ ਗਲਾਹ ਦੇ ਵਿੱਚ ਬੇਅਦਬੀਆਂ ਹੋਈਆਂ ਨੇ ਉਹਦੀ ਜਿਹੜੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਹੈ ਜਿਹਨੂੰ ਸ਼ਿਟ ਕਿਹਾ ਜਾਂਦਾ ਉਹਦਾ ਮੈਂਬਰ ਹੈ ਜਿੱਦਣ ਇਮਾਨਦਾਰ ਕੋਈ ਪ੍ਰੀਮੀਨਿਸਟਰ ਤੇ ਇਮਾਨਦਾਰ ਸਰਕਾਰ ਆਏਗੀ ਚਵੀਆਂ ਕੈਂਟਾਂ ਤੇ ਇਹਦੀ ਰਿਪੋਰਟ ਨੂੰ ਅਸੀਂ ਲਾਗੂ ਕਰਾਂਗੇ ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜੇਲ੍ਹਾਂ ਦੇ ਵਿੱਚ ਰੱਖਿਆ ਜਾਏਗਾ ਮੇਰੇ ਵੀਰੋ ਐਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ ਉਹ ਮੈਂ ਕਿਹਾ ਮੇਰੀ ਗੱਲ ਸੁਣੋ ਇੱਕ ਮਿੰਟ ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਨਾ ਪ੍ਰੈਸ ਦੇ ਭਰਾ ਵੀ ਬੈਠੇ ਨੇ ਕੋਟ ਕਪੂਰੇ ਦੇ ਕੇਸ ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ ਕਚਹਿਰੀ ਵਿੱਚ ਉਹਨਾਂ ਦਾ ਨਾਂ ਹੈ ਪਰ ਜਿਹੜਾ ਦੂਜਾ ਪਰ ਗਾੜੀ ਵਾਲਾ ਕੇਸ ਹੈ ਉਹਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਂ ਹੈ ਨਾ ਸੁਖਵੀਰ ਸਿੰਘ ਦਾ ਨਾਂ ਹੈ ਆਰਡਰ ਇੱਕੋ ਬੰਦੇ ਵੱਲੋਂ ਹੋਏ ਐਕਸ਼ਨ ਦੋ ਜਗ੍ਹਾ ਹੋਏ ਇੱਕ ਐਕਸ਼ਨ 'ਚ ਉਹਦਾ ਨਾਂ ਪਾ ਦੋ ਦੂਜੇ ਐਕਸ਼ਨ 'ਚ ਉਹਦਾ ਨਾਂ ਕੱਢ ਦੋ ਉਹਦਾ ਮਤਲਬ ਕੀ ਹੋਇਆ ਤੁਸੀਂ ਕੇਸ 'ਚ ਬਰੀ ਕਰਾਣਾ ਸੁਖਵੀਰ ਸਿੰਘ ਦਾ ਅੱਜ ਸਾਢੇ 3 ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਵੀਰ ਸਿੰਘ ਬਾਦਲ ਦੇ ਖਿਲਾਫ ਪਟਾਪਨੀ ਇਹਨਾਂ ਨੇ ਕੀ ਤੇ ਸੱਚੇ ਸੌਦੇ ਬਾਬੇ ਦੀ ਗੱਲ ਦੱਸਾਂ 2 ਸਾਲ ਇਹਦੇ ਕੋ ਫਾਈਲ ਪਈ ਰਹੀ ਭਗਵੰਤ ਦੇ ਕੋਲ ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ ਐਸੇ ਭਗਵੰਤ ਮਾਨ ਨੇ ਜਿਹਦੇ ਨਾਂ ਵਿੱਚ ਸਿੰਘ ਨਹੀਂ ਜਿਹਦੀ ਦਸਤਾਰ ਥੱਲੇ ਕੇਸ ਨਹੀਂ ਮੈਂ ਨਹੀਂ ਸਮਝਦਾ ਇਹ ਸਹੀ ਮਹਿਨਤ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਣ ਵਾਲਾ ਬੰਦਾ ਜੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਦਾ ਆਪਣੀ ਮਾਂ ਦੇ ਸਿਰ ਤੇ ਕਦੀ ਵੀ ਨਹੀਂ ਸੀ ਹੱਥ ਲੱਕਦਾ ਭਾਵੇਂ ਕੁਝ ਤੇ ਜੇ ਰੱਖਦਾ ਫੇਰ ساری ਉਮਰ ਪਕਾੰਦਾ ਉਹ ਇਸ ਆਦਮੀ ਨੇ ਸੱਚੇ ਸੌਦੇ ਦੀ 2 ਸਾਲ ਫਾਈਲ ਰੱਖੀ ਰੱਖੀ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਸੁਖਬੀਰ ਸਿੰਘ ਚਲਾਨ ਤੋਂ ਬਾਹਰ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜਾ ਉਹ ਆਪ ਤੋਂ 6 ਸਾਲ ਬਾਅਦ ਸੇ ਬਾਹਰ ਜਿਹਦੇ ਨਾਂ ਤੇ ਸਰਕਾਰ ਬਣਾਈ ਇਹਨਾਂ ਲੋਕਾਂ ਨੇ ਅੱਜ ਕੁਮਰ ਨੂੰ 6 ਸਾਲ ਬਾਅਦ ਸੇ ਆਪ ਤੋਂ ਬਾਹਰ ਕਰਦੇ ਇਹੀ ਕੇਜਰੀਵਾਲ ਕਹਿੰਦਾ ਸੀ ਮੈਂ 1 ਰੁਪਿਆ ਦਾ ਮੇਰੇ ਵੀਰੋ ਗੱਲ ਸੁਣ ਲਓ ਬਾਰੀ-ਬਾਰੀ ਸਾਜ ਤੇ ਅਸੀਂ ਇੱਕੋ ਵਾਰ ਹੀ ਆਣਾ ਹੁੰਦਾ ਕੋਈ 10 ਮਿੰਟ ਤੁਹਾਨੂੰ ਔਖਿਆ ਹੋਣਾ ਹੀ ਪੈਣਾ ਸਾਡੀ ਗੱਲ ਸੁਣਨੀ ਪੈਣੀ। ਐਸੇ ਕੇਜਰੀਵਾਲ ਨੇ ਕਿਹਾ ਸੀ ਜਦੋਂ ਉਹਨੂੰ ਸਵਾਲ ਕੀਤਾ ਕੇਜਰੀਵਾਲ ਸਾਹਿਬ ਪੰਜਾਬ ਤੇ ਅੱਗੇ ਬਹੁਤ ਵੱਡੇ ਕਰਜ਼ੇ ਵਿੱਚ ਹੈ 22 ਲੱਖ ਦਾ ਕਰਜ਼ਾ ਹੈ ਤੁਸੀਂ ਦੱਸੋ ਜੇ ਅਸੀਂ ਤੁਹਾਡੀ ਸਰਕਾਰ ਬਣਾਨੇ ਆ ਤੇ ਤੁਸੀਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਪੈਸੇ ਕਿੱਥੋਂ ਲੈ ਕੇ ਆਓ? ਕੇਜਰੀਵਾਲ ਦਾ ਕਹਿਣਾ ਸੀ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਜੋ ਮੈਂ ਬੋਲ ਰਿਹਾ ਜੇ ਤੁਸੀਂ ਉਹਨੂੰ ਲੱਭੋਗੇ ਸਾਰੇ ਕੋਈ ਸੋਸ਼ਲ ਮੀਡੀਆ ਤੇ ਤੁਹਾਡੇ ਕੋਲ ਪਿਆ ਕੋਈ ਐਹੋ ਜਿਹੀ ਸਟੇਟਮੈਂਟ ਨਹੀਂ ਪ੍ਰਤਾਪ ਸਿੰਘ ਜਿਹੜਾ ਆਪਣੇ ਘਰੋਂ ਜੋੜ ਕੇ ਸੁਣਾ ਰਿਹਾ ਤੇ ਕੇਜਰੀਵਾਲ ਨੇ ਕਿਹਾ ਸੀ ਮੈਂ ਇੰਡੀਅਨ ਫੋਰੈਸਟ ਰੈਵਨਿਊ ਸਰਵਿਸਿਸ ਦਾ ਆਦਮੀ ਹਾਂ ਅਕਸਰ ਨੂੰ ਮੈਂ ਇਨਕਮ ਟੈਕਸ ਦਾ ਕਮਿਸ਼ਨਰ ਰਹਾ ਹਾਂ ਮੇਰੀ ਇਹ ਐਕਸਪਰਟਿਸ ਹੈ ਉਹਦਾ ਕਹਿੰਦਾ ਸੀ ਕਿ ਮੈਂ ਐਕਸਪਰਟ ਹਾਂ ਇਸ ਗੱਲ ਦਾ ਉਹਨੇ ਕਿਹਾ 20000 ਕਰੋੜ ਹਰ ਸਾਲ ਪੰਜਾਬ ਦੇ ਤਿੰਨ ਦਰਿਆਵਾਂ ਚੋਂ ਮੈਂ ਮਾਈਨਿੰਗ ਦਾ ਦਿਆ ਕਰੂੰ ਤੁਸੀਂ ਸਾਡੇ ਨੇ ਸੁਣਿਆ ਹੁਣ ਇਹ ਸੁਣਿਆ ਕਿ ਨਹੀਂ ਤੁਸੀਂ ਸਰ ਜਿੰਨਾ ਸੁਣਿਆ ਕੋਈ ਹੱਥ ਖੜਾ ਕਰੋ ਪਤਾ ਲੱਗੇ ਮੈਨੂੰ ਕਿਨੇ ਕਨੇ ਸੁਣੇ ਆ ਜਿਹੜੇ ਪਿੱਛੇ ਬੈਠੇ ਗੁਰਕੀ ਦੇ ਸਿੰਘ ਜੀ ਇਹਨਾਂ ਨੂੰ ਵੀ ਸੁਣਾਓ ਆ ਕਈਆਂ ਨੇ ਬਾਹਰ ਚੁੱਕੀ ਇਹਨਾਂ ਨੇ ਸੁਣਿਆ ਨਹੀਂ ਲੱਗਦਾ ਇਹਨਾਂ ਨੂੰ ਵੀ ਦੱਸੋ 20000 ਕਰੋੜ ਕਹਿੰਦਾ ਸੀ ਮੈਂ ਮਾਈਨਿੰਗ ਦਾ ਦਊਂਗਾ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਮੇਰੇ ਵੀਰੋ ਸਾਢੇ 3 ਸਾਲਾਂ ਚ ਐਵਰੇਜ 300 ਕਰੋੜ ਰੁਪਈਆ 300 ਕਰੋੜ 19000 700 ਕਰੋੜ ਕਿੱਥੇ ਹੈ ਇਹ ਸਾਨੂੰ ਦੱਸੇ ਕੇਜਰੀਵਾਲ ਕੀ ਕੇਜਰੀਵਾਲ ਕੋ ਪਹੁੰਚ ਗਿਆ ਦੂਜਾ ਇਹਨੇ ਕਿਹਾ ਸੀ ਪੰਜਾਬ ਦਾ ਸਾਢੇ 3 ਸਾਲ ਪਹਿਲੇ ਡਾਕਟਰ ਅਮਰ ਸਿੰਘ ਜੀ ਇਹਨੇ ਕਿਹਾ ਸੀ ਪੰਜਾਬ ਦਾ ਬਜਟ ਸੀ 170000 ਕਰੋੜ ਦਾ ਇੱਥੇ ਬੈਠੇ ਨੇ ਸਾਡੇ ਵੈਟਰਨ ਜਰਨਲਿਸਟ ਇਹਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੇਮਾਨੇ ਤੇ ਰਿਸ਼ਵਤ ਚੱਲਦੀ ਹੈ ਕਰਪਸ਼ਨ ਹੈ ਲੀਕੇਜ ਹੈ ਮੈਂ ਤੁਹਾਨੂੰ ਵਾਦਾ ਕਰਨਾ ਪੰਜਾਬ ਦੇ ਬਜਟ ਤੋਂ 1.70 ਹਜ਼ਾਰ ਕਰੋੜ ਚੋਂ ਜੇ 40% ਨਹੀਂ ਮਿਨੀਮਮ ਘੱਟ ਤੋਂ ਘੱਟ 20% ਮੈਂ ਚੋਰੀ ਰੋਕਾਂਗਾ ਮੈਂ ਲੀਕੇਜ ਰੋਕਾਂਗਾ 34000 ਕਰੋੜ ਰੁਪਇਆ ਸਾਲ ਦਾ ਅਮਰ ਸਿੰਘ ਜੀ ਮੈਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ 34 ਇੱਕ ਤੇ 20 ਆ ਜਿਹੜਾ ਰੇਤ ਦੇ ਵਿੱਚੋਂ 54000 ਰੁਪਇਆ ਸਾਲ ਦਾ ਤੱਕ ਤੇ ਨਾਲ ਅਗਲੀ ਗੱਲ ਕਹੀ ਕਿ ਮੈਂ ਤੁਹਾਨੂੰ ਵਾਅਦਾ ਕਰਨਾ 260000 ਕਰੋੜ ਦਾ ਕਰਜ਼ਾ ਛੱਡ ਜੇ ਮੈਂ ਪੂਰਾ ਮਾਫ਼ ਨਾ ਕਰ ਸਕਿਆ ਤੇ ਮੈਂ ਘੱਟ ਤੋਂ ਘੱਟ ਅੱਧੇ ਤੇ ਲੈ ਕੇ ਆਉਂਗਾ ਮੈਂ 1 ਰੁਪਿਆ ਵੀ ਕਰਜ਼ਾ ਨਹੀਂ ਚੁਕੂੰਗਾ ਮੇਰੇ ਵੀਰੋ ਇਹ ਪਿਓ ਦੇ ਪੁੱਤਰ ਨੇ ਅਜੇ 3.5 ਸਾਲ ਹੋਏ ਨੇ 1.5 ਲੱਖ ਕਰੋੜ ਦਾ ਕਰਜ਼ਾ ਚੜ ਗਿਆ 260 ਪਲੱਸ 1.5 ਕਰ ਲਓ 420000 ਕਰੋੜ ਦਾ ਅੱਜ ਪੰਜਾਬ ਕਰਜ਼ਾਈ ਆ 42000 ਕਰੋੜ ਦਾ ਪ੍ਰੈਸ ਬੈਠੀ ਇੱਥੇ ਸੁਣੋ ਤੇ ਜਦੋਂ ਤੱਕ ਇਹ ਗਲੋਂ ਲੈਣੇ ਨੇ ਆਪਣੇ ਇਹ ਚੱਚੜ ਜਦੋਂ ਤੱਕ ਸਾਡਾ ਖੂਨ ਚੂਸ ਕੇ ਹਟਣੇ ਨੇ 1 ਲੱਖ ਹੋਰ ਲਾ ਲਓ ਇਹਨਾਂ ਦੀ ਐਵਰੇਜ ਦਿਨਾਂ ਸਾਲਾਂ ਦੀ 50000 ਕਰੋੜ ਤੇ 2.5 ਲੱਖ ਕਰੋੜ ਤੇ ਤੁਹਾਨੂੰ ਛੱਡ ਕੇ ਜਾਣਾ ਆਪਣੇ ਪੱਲੇ ਕੀ ਰਹਿ ਜਾਣ ਤੁਸੀਂ ਮੈਨੂੰ ਦੱਸੋ ਪੱਲੇ ਆਪਣੇ ਕੀ ਰਹਿ ਜਾਣ ਆਹ ਦੇ ਚੋਰ ਜਿਹੜੇ ਨੇ ਤੁਹਾਡੀਆਂ ਜ਼ਮੀਨਾਂ ਮੈਂ ਕਿਸਾਨਾਂ ਨੂੰ ਪੰਜਾਬ ਦੇ ਪੰਜਾਬੀਆਂ ਨੂੰ ਮੁਬਾਰਕ ਦੇਣਾ ਲੈਂਡ ਪੂਲਿੰਗ ਨਾ ਰੁਕਦੀ ਤੇ ਸਾਨੂੰ ਲੁੱਟ ਕੇ ਲੈ ਗਏ ਸੀ ਇਹ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਸਾਨੂੰ ਗੁਲਾਮ ਕਰਕੇ ਚੱਲੇ ਸੀ ਮੇਰੇ ਵੀਰੋ ਇੱਕ ਚੰਗੀ ਤਰ੍ਹਾਂ ਸੁਣ ਲਓ ਇਹਨਾਂ ਨਾਲ ਤੇ ਜੋ ਹੋਣੀ ਉਹ ਤੇ ਰੰਧਾਵਾ ਸਾਹਿਬ ਵੀ ਦੱਸ ਗਏ ਨੇ ਤੇ ਗੱਲ ਮੇਰੀ ਸੁਣ ਲਓ ਇਹਨਾਂ ਨੂੰ ਤੇ ਅਸੀਂ ਗਿਣਤੀ ਤੋਂ ਹੀ ਫੜ ਲੈਣਾ ਜਦੋਂ ਤੁਹਾਡੀ ਵੋਟਾਂ ਦੀ ਗਿਣਤੀ ਹੋਈ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ ਇਹਨਾਂ ਨੂੰ ਅਸੀਂ ਦਿੱਲੀ ਦੇ ਤੇ ਅੰਮ੍ਰਿਤਸਰ ਦੇ 에ਰਪੋਰਟਾਂ ਤੋਂ ਜਿਆਦਾ ਤੋਂ ਲੱਖ ਲੈ ਆਣੇ ਸਾਡਾ ਵਾਦਾ ਤੋਂ ਇਹ ਚੋਰ ਭੱਜਣ ਨਹੀਂ ਦੇਣੇ ਇਹ ਜਿਹਦੀ ਮਰਜ਼ੀ ਫਾਈਲ ਕੱਢ ਲੈਣ ਉਹ ਤੈਨੂੰ ਭਗਵੰਤ ਮੈਂ ਕਹਿੰਨਾ ਫਾਈਲ ਲਿਆ ਰੱਖ ਟੇਬਲ ਤੇ ਵੇਖੀ ਤੇਰੇ ਬੱਲੇ ਕੀ ਹੈ ਤੇ ਜਿਹੜੀ ਤੇਰੀ ਅਸੀਂ ਤਿਆਰ ਕੀਤੀ ਉਹਦਾ ਵੀ ਪ੍ਰਬੰਧ ਕਰਕੇ ਦੇਈ ਜਿੱਦਣ ਸਾਡੀ ਵਾਰੀ ਆ ਗਈ ਭਗਵੰਤ ਮਾਨ ਤੂੰ ਕਦੀ ਅਸੈਸਮੈਂਟ ਲਾਈ ਹੈ ਤੇਰਾ ਭੱਜਣਾ ਕੀ ਹੈ ਅੱਜ ਜਿੰਨੇ ਜਮੂਰੇ ਤੇਰੇ ਨਾਲ ਨੇ 94 95 ਇਹਨਾਂ ਦਾ ਬਣੇਗਾ ਕੀ ਤੋ ਇਸ ਗੱਲ ਕਾਰਨ ਮੇਰੀ ਗੁਦਾਰੇ ਸੁਣ ਲੋ ਪੰਜਾਬ ਦੇ ਵਿੱਚ ਕਾਂਗਰਸ ਤੋਂ ਇਲਾਵਾ ਕੋਈ ਬਦਲ ਨਹੀਂ ਜੇ ਪੰਜਾਬ ਦੇ ਵਿੱਚ ਪਹਿਲੇ ਸ਼ਾਂਤੀ ਬਹਾਲ ਕੀਤੀ ਕਾਂਗਰਸ ਨੇ ਕੀਤੀ ਜੇ ਭੰਗੜੇ ਪੈ ਗਿੱਦੇ ਪੈ ਕਾਂਗਰਸ ਦੇ ਚਾਇਨ ਤੇ ਪੈਸ ਜੇ ਪੰਜਾਬ ਦੇ ਵਿੱਚ ਸਰਕਾਰ ਚਲਾ ਸਕਦੇ ਹੋ ਤੁਹਾਡੇ ਸਾਹਮਣੇ ਸਾਹ ਪ੍ਰਤਾਪ ਸਿੰਘ ਕੈਰੋ ਨੇ 56 ਤੋਂ 64 ਤੱਕ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਬਣਾਇਆ ਸੀ ਹੁਣੇ ਡਾਕਟਰ ਮਨਮੋਨ ਸਿੰਘ ਤੁਹਾਡੇ ਕੋਲ ਰਹੇ ਨੇ ਹਿੰਦੁਸਤਾਨ ਦਾ ਗਿਰਵੀ ਸੋਨਾ ਬੈਂਕ ਆਫ ਇੰਗਲੈਂਡ ਕੋ ਤਿੰਨਾ ਮਹੀਨੇ ਛਡਾਇਆ ਤੇ ਅੱਜ ਹਿੰਦੁਸਤਾਨ ਪਹਿਲੀਆਂ 5 ਇਕਨੋਮਿਕ ਪਾਵਰਸ ਦੇ ਵਿੱਚ ਇੱਕ ਜੇ ਮਨਮੋਨ ਸਿੰਘ ਕਰ ਸਕਦਾ ਜੇ ਸਾਹ ਪ੍ਰਤਾਪ ਸਿੰਘ ਕਰ ਸਕਦਾ ਕਿ ਕਾਂਗਰਸ ਇਹ ਫੇਰ ਕਿਉਂ ਨਹੀਂ ਕਰ ਸਕਦਾ ਕਾਂਗਰਸ ਆਏਗੀ ਇਕੱਠੇ ਹੋ ਕੇ ਲੜਾਈ ਲੜਾਂਗੇ ਜਿਹੜੀ ਗੱਲ ਮੇਰੇ ਸਾਥੀਆਂ ਨੇ ਕਹੀ ਏ ਸਾਡੀ ਬਚਨ ਬੱਤਾ ਮੇਰੇ ਮਿਰੋ ਤੁਹਾਨੂੰ ਯਾਦ ਹੋਏਗਾ ਤੁਹਾਡਾ ਦਾਸ ਪ੍ਰਧਾਨ ਸੀ ਜਿਸ ਤਰ੍ਹਾਂ ਰਾਜਾ ਬੜਿੰਗ ਜੀ ਮਿਹਨਤ ਕਰ ਰਹੇ ਨੇ ਤੁਹਾਡੇ ਦਾਸ ਨੇ ਵੀ ਕੋਈ ਸ਼ਹਿਰ ਕੋਈ ਗਲੀ ਪੰਜਾਬ ਦੀ ਨਹੀਂ ਸੀ ਛੱਡੀ ਬਟ ਉਦੋਂ ਲੋਕਾਂ ਨੂੰ ਬੜਾ ਚਾਅ ਸੀ ਕੈਪਟਨ ਲੈ ਕੇ ਆ ਕੈਪਟਨ ਲੈ ਕੇ ਆਣਾ ਮੈਂ ਕਿਹਾ ਲੈ ਹੋ ਤੁਸੀਂ ਕੈਪਟਨ ਬੜਾ ਵੇਖਿਆ ਜੇ ਬਣਿਆ ਤੁਹਾਡੇ ਨਾਲ ਕੀ ਕੋਈ ਬੰਦੇ ਦਾ ਪੁੱਤਰ ਲਿਆ ਬੰਦਾ ਉਹ ਲਿਆਓ ਜਿਹੜਾ ਕਾਂਗਰਸੀ ਇਡਾਇਲੋਜੀ ਨੂੰ ਵੈਡਡ ਹੋਏ ਉਹ ਨਾ ਲਿਆਓ ਜਿਹੜਾ ਰੋਜ਼ ਹੀ ਖੱਬੀਆਂ ਸੱਜੀਆਂ ਮਾਰਦਾ ਹੋਏ ਜਿਹੜਾ ਇੱਕ ਪਾਰਟੀ ਦਾ ਨਹੀਂ ਇੱਕ ਸੋਚਦਾ ਹੈ ਨਹੀਂ ਉਹ ਕਦੇ ਕਿਸੇ ਪਾਰਟੀ ਦਾ ਨਹੀਂ ਹੋ ਸਕਦਾ ਉਹ ਪੰਜਾਬ ਦੇ